ਦੀਵਾਰਾਂ ਤੇ ਕਹੋਗੇ, ਕੈਮਰਾਮੈਨ ਕਹੋਗੇ ਕਿ ਉਹ ਤੁਹਾਨੂੰ ਦਿਖਾਣਗੇ ਝਲਕ ਮਾਰ ਕੇ, ਪੁਰਾਣੇ ਜਦੋਂ ਆਪਣੇ ਕੱਚੇ ਘਰ ਹੁੰਦੇ ਸੀ, ਕੱਚੀਆਂ ਦੁਕਾਨਾਂ ਹੁੰਦੀਆਂ ਸੀ, ਕੱਚੇ ਰੈਸਟੋਰੈਂਟ ਹੁੰਦੇ ਸੀ ਔਰ ਤੰਦੂਰ ਦਾ ਕਲਚਰ ਸਾਡੀ ਫੂਡ ਲੈਗੇਸੀ ਦੇ ਵਿੱਚ ਬੜਾ ਮਹੱਤਵ ਰੱਖਦਾ ਹੈ। ਔਰ ਪੁਰਾਣੀਆਂ ਸੀਖਾਂ, ਤੰਦੂਰਾਂ 'ਚ ਤੁਸੀਂ ਸੀਖਾਂ ਵੀ ਜਾਂਦੀਆਂ ਦੇਖਦੇ ਹੋ, ਜਦੋਂ ਗਰਮ ਗਰਮ ਕਦੇ ਪਨੀਰ ਟਿੱਕਾ ਨਿਕਲਦਾ ਹੈ, ਕਦੇ ਤੰਦੂਰੀ ਚਿਕਨ ਨਿਕਲਦਾ ਹੈ, ਕਦੇ ਭੁੰਨਿਆ ਹੋਇਆ ਚਿਕਨ ਨਿਕਲਦਾ ਹੈ। ਇਹਨਾਂ ਸੀਖਾਂ ਦੇ ਸਹਾਰੇ ਉਹ ਤਿਆਰ ਹੁੰਦਾ ਸੀ ਅਜਿਹੇ ਤੰਦੂਰਾਂ ਦੇ ਵਿੱਚ। ਦੀਵਾਰਾਂ ਇਹ ਤੁਸੀਂ ਦੇਖ ਰਹੇ ਹੋ ਵੀ ਇਹ ਗਾਰੇ ਦੀਆਂ ਕੰਧਾਂ ਸਿਰਫ ਤੁਹਾਨੂੰ ਆਪਣੀ ਪੁਰਾਤਨ ਸੰਸਕ੍ਰਿਤੀ ਹੈ, ਪੁਰਾਤਨ ਸੱਭਿਆਚਾਰ ਇਹ ਦਿਖਾ ਰਹੇ ਆ। ਸ਼ੁਰੂ ਕਿੱਥੋਂ ਹੁੰਦਾ? ਪਾਕਿਸਤਾਨ ਤੋਂ। ਪਾਕਿਸਤਾਨ ਤੋਂ ਹੁੰਦਾ ਹੋਇਆ ਸਾਡੇ ਦੇਸ਼ ਦੀ ਰਾਜਧਾਨੀ ਦਿੱਲੀ। ਦਿੱਲੀ ਦੇ ਵਿੱਚ ਵੀ ਜੇ ਆਪਾਂ ਕਰੀਏ ਤਾਂ ਸਾਰਾ ਜੇ ਪੀਰੀਅਡ ਮਿਲਾਈਏ ਤਾਂ ਤਕਰੀਬਨ 124 ਸਾਲ ਹੋ ਗਏ। ਤਸਵੀਰਾਂ ਤਾਂ ਦੇਖੋ ਵੀ ਕਿੱਡੀ ਵੱਡੀ ਕ੍ਰੈਡੀਬਿਲਟੀ ਹੋਏਗੀ ਇਹਨਾਂ ਦੀ ਖਾਣ ਪੀਣ ਦੇ ਸ਼ੌਕੀਨਾਂ ਲਈ, ਖਾਸ ਕਰ ਨਾਨ ਵੈਜ ਦੇ ਸ਼ੌਕੀਨਾਂ ਲਈ ਇਹ ਥਾਂ ਬੜੀ ਪਰਫੈਕਟ ਹੋਏਗੀ। ਔਰ ਕਿਹਨਾਂ ਨੇ ਸ਼ੁਰੂ ਕੀਤਾ, ਕਿਵੇਂ ਇਹ ਸਿਲਸਿਲਾ ਅੱਗੇ ਚੱਲਦਾ ਆਇਆ? ਪਹਿਲਾਂ ਤੁਹਾਡੇ ਦਾਦਾ ਜੀ, ਤੁਹਾਡੇ ਪਿਤਾ ਜੀ ਦੇ ਫਾਦਰ ਜੀ, ਇਹ ਜਿਹੜੀ ਫੂਡ ਲੈਗੇਸੀ ਤੁਸੀਂ ਲੈ ਕੇ ਚੱਲੇ ਆ ਰਹੇ ਹੋ, ਉਹਨਾਂ ਨੇ ਸ਼ੁਰੂ ਕੀਤੀ ਸੀਗੀ।
ਦਾਦਾ ਜੀ। ਹਾਂਜੀ ਸਰ।
ਕਿਸ ਤਰ੍ਹਾਂ ਇਹ ਸਿਲਸਿਲਾ ਸ਼ੁਰੂ ਹੋਇਆ ਸੀ?
ਇਹ ਮੇਰੇ ਦਾਦਾ ਜੀ ਕੁੰਦਨ ਲਾਲ ਗੁਜਰਾਲ ਜੀ, ਇਹ इन्होंने 1920 'ਚ ਮੋਤੀ ਮਹਿਲ ਬਣਾਇਆ ਸੀ ਪੇਸ਼ਾਵਰ, ਜਦ ਦੇ ਅਨਡਿਵਾਈਡਡ ਇੰਡੀਆ ਸੀ।
ਜੀ।
ਜੋ ਪਹਿਲੇ ਤੇ ਪੇਸ਼ਾਵਰ ਹੀ ਰਹਿੰਦੇ ਸੀ ਸਾਡੇ ਬਜ਼ੁਰਗਵਾਰ। ਉੱਥੋਂ ਦੇ ਜਦ ਇਹਨਾਂ ਨੇ ਸਟਾਰਟ ਕੀਤਾ, ਇਹ 12 ਸਾਲ ਦੇ ਥੇ ਤਦ ਇਹਨਾਂ ਦੇ ਮਾਤਾ ਪਿਤਾ ਜੀ ਗੁਜ਼ਰ ਗਏ ਸੀ ਤੇ ਮਾਤਾ ਜੀ ਨੂੰ ਸਪੋਰਟ ਕਰਨਾ ਸੀ ਤੇ ਇਹਨਾਂ ਨੇ ਇੱਕ ਢਾਬੇ 'ਚ ਕੰਮ ਕਰਨਾ ਸਟਾਰਟ ਕੀਤਾ as a small boy. ਫਿਰ ਉਹ ਕਰਦੇ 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 ਇਹਨਾਂ ਦਾ ਖਾਣੇ ਬਣਾਉਣੇ ਦਾ ਸ਼ੌਕ ਪੈਦਾ ਹੁੰਦਾ ਗਿਆ ਤੇ ਇਹਨਾਂ ਨੇ ਫਿਰ ਉਸੀ ਢਾਬੇ 'ਚ ਉਹਨੂੰ ਬਾਅਦ ਵਿੱਚ ਮੋਤੀ ਮਹਿਲ ਕਰਕੇ ਉਹਨੂੰ ਇਹਨਾਂ ਨੇ ਉੱਥੇ ਤੰਦੂਰੀ ਚਿਕਨ, ਬਟਰ ਚਿਕਨ, ਦਾਲ ਮੱਖਣੀ ਦਾ ਅਵਿਸ਼ਕਾਰ ਕੀਤਾ ਤੇ ਇਹ ਬਹੁਤ ਮਸ਼ਹੂਰ ਹੋ ਗਏ। ਉੱਥੇ ਗੋਰੇ ਵੀ ਤੇ ਹਿੰਦੂ ਔਰ punjabi, ਮੁਸਲਮਾਨ ਸਭ ਉੱਥੇ ਖਾਣਾ ਖਾਣੇ ਆਉਣ ਲੱਗੇ ਤੇ ਪਪੂਲਰ ਹੋ ਗਿਆ। ਪੁਰਾਣੀ ਦਿੱਲੀ 'ਚ ਦਰਿਆਗੰਜ 'ਚ ਰੈਸਟੋਰੈਂਟ ਪਾਇਆ। ਉੱਥੋਂ ਜਦ ਉਹ ਪਾਇਆ ਤੇ ਦਿੱਲੀ ਵਾਲਿਆਂ ਨੇ ਕਦੀ ਇਸ ਤਰ੍ਹਾਂ ਦਾ ਖਾਣਾ ਨਹੀਂ ਖਾਇਆ ਸੀ, because ਸਾਡਾ ਖਾਣਾ ਮੁਗਲਾਈ ਔਰ ਨਾਰਥ ਵੈਸਟ ਫਰੰਟੀਅਰ ਦਾ ਮਿਕਸਚਰ ਸੀ।
ਉਹ ਜ਼ਾਇਕਾ ਮਿਲਿਆ ਨਹੀਂ ਸੀ ਦਿੱਲੀ ਨੂੰ ਕਦੀ।
ਉੱਥੋਂ ਨਹੀਂ ਮਿਲਿਆ ਸੀ, ਤਾਂ ਉਹਨਾਂ ਨੇ ਆਪਣੇ ਹੀ ਖਾਣੇ ਖਾਏ ਸੀ। ਉਹਨਾਂ ਨੇ ਬਟਰ ਚਿਕਨ, ਤੰਦੂਰੀ ਚਿਕਨ ਖਾਏ ਨਹੀਂ ਸੀ। ਉਹ ਇਤਨਾ ਪਪੂਲਰ ਹੈ, ਪਪੂਲਰ ਹੋਤੇ ਹੁੰਦੇ ਨਹਿਰੂ ਜੀ ਤੱਕ ਬਾਤ ਪਹੁੰਚੀ, ਮੇਹਰਚੰਦ ਖੰਨਾ ਜੀ ਦੇ ਤਰਫੋਂ। ਤਾਂ ਉਹਨਾਂ ਨੇ ਜਦ ਤੰਦੂਰੀ ਚਿਕਨ ਖਾਇਆ ਤਾਂ ਉਹਨਾਂ ਨੂੰ ਬੜਾ ਪਸੰਦ ਆਇਆ। ਜਦ ਪਸੰਦ ਆਇਆ ਤਾਂ ਉਹਨਾਂ ਨੇ ਫਿਰ ਸਟੇਟ ਗੈਸਟ ਵਗੈਰਾ ਬੁਲਾਉਣ ਸਟਾਰਟ ਕਰ ਦਿੱਤੇ ਉੱਥੇ। ਐਂਡ ਉਹ ਇੱਕ ਗਲੋਬਲ ਬ੍ਰਾਂਡ ਬਣ ਗਿਆ। ਜਦੋਂ ਜੈਕਲਿਨ ਕੈਨੇਡੀ ਆਈ, ਸ਼ਾਹ ਆਫ ਇਰਾਨ ਆਇਆ, ਰਸ਼ੀਅਨ ਪ੍ਰਾਈਮ ਮਿਨਿਸਟਰ ਆਇਆ, ਪ੍ਰੈਜ਼ੀਡੈਂਟ ਆਇਆ, ਤੇ ਉਹ ਕਰਦੇ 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 ਇਹ ਕਾਫੀ ਪਪੂਲਰ ਹੋ ਗਿਆ। ਰਸ਼ੀਆ ਜਦ ਜੋ ਜੀ ਆਇਰਨ ਕੰਟਰੀ ਹੁੰਦੀ ਸੀ, ਉਹਨਾਂ ਨੇ ਮੇਰੇ ਗ੍ਰੈਂਡਫਾਦਰ ਕੁੰਦਨ ਲਾਲ ਜੀ को ਬੁਲਾਇਆ, ਕਿਉਂਕਿ ਇਹ ਸ਼ੈਫ ਵੀ ਸੀ। ਉਹ ਤੋਂ ਉਧਰ ਇੱਕ ਮਹੀਨੇ ਵਾਸਤੇ ਉਹਨਾਂ ਨੇ ਮੋਤੀ ਮਹਿਲ ਰੈਸਟੋਰੈਂਟ ਪਾਇਆ ਤੋ ਉਸ ਟਾਈਪ ਕੀ ਰੀਚ ਹੋ ਗਈ ਸੀ ਮੋਤੀ ਮਹਿਲ ਦੀ।
ਆਪਾਂ ਕਹੀਏ ਇੱਕ ਕਿਸਮ ਦਾ ਇਨਵੈਂਟਰ ਸੀ ਤੁਹਾਡੇ ਦਾਦਾ ਜੀ Butter Chicken, ਤੰਦੂਰੀ ਚਿਕਨ, ਦਾਲ ਮੱਖਣੀ ਦੇ। ਦਾਦਾ ਵੀ ਸ਼ੈਫ, ਪੋਤਾ ਵੀ ਸ਼ੈਫ। ਤੁਹਾਡੇ ਪਿਤਾ ਜੀ ਗਏ ਸੀ ਸ਼ੈਫ ਵਾਲੀ ਲਾਈਨ 'ਚ
ਮੇਰਾ ਪਿਤਾ ਜੀ ਬਿਲਕੁਲ ਬਣਾ ਸੇ ਨਹੀਂ, ਬਿਜ਼ਨਸਮੈਨ ਸੀ, ਬਟ ਉਹਨਾਂ ਨੂੰ ਸਭ ਆਂਦਾ ਸੀ because training ਤੋਂ ਲੈਣ ਪੈਂਦੀ ਸੀ।
ਕਿ ਉਹਨਾਂ ਨੇ ਰੈਸਟੋਰੈਂਟ ਹੀ ਸੰਭਾਲਿਆ? ਸੋ ਮਨੀਸ਼, ਆਪਾਂ ਜੇ ਹੋਰ ਦੇਖੀਏ, ਜਿਹੜੀ ਇਹ ਆਪਾਂ ਕਿਸਮ ਦੀ ਕਹੀਏ ਪੇਸ਼ਾਵਰ ਤੋਂ ਆਪਣੀ ਸ਼ੁਰੂਆਤ ਹੁੰਦੀ ਹੈ, ਹਨਾ? ਉਸ ਤੋਂ ਬਾਅਦ ਆਪਾਂ ਇੰਡੀਆ ਆ ਜਾਂਦੇ ਆ ਤੇ ਇੰਡੀਆ ਤੋਂ USA, UK, Saudi Arabia, UAE, ਇੰਨਾ ਆਪਾਂ ਐਕਸਪੈਂਡ ਕਰ ਰਹੇ ਹਾਂ ਜਾਂ ਹੋਰ ਅੱਗੇ ਆਪਣੇ ਪਲਾਨ ਫਰਦਰ ਚੱਲ ਰਹੇ ਨੇ?
ਜਦ ਮੈਂ ਰੈਸਟੋਰੈਂਟ ਲਾਈਨ 'ਚ ਆਇਆ ਤੇ ਮੇਰਾ ਇੱਕ ਡ੍ਰੀਮ ਸੀ ਕਿ ਮੈਂ ਇਹਨੂੰ 100 ਸਾਲ ਤੋਂ ਪਹਿਲੇ 100 ਰੈਸਟੋਰੈਂਟ ਬਣਾਵਾਂ।
ਠੀਕ ਹੈ।
ਉਹ ਮੈਨੂੰ ਡ੍ਰੀਮ ਲੱਗਦਾ ਸੀ, ਤਾਂ ਜਦ ਮੈਂ ਸਟਾਰਟ ਕੀਤਾ ਸੀ, 100 ਰੈਸਟੋਰੈਂਟ ਬਹੁਤ ਜ਼ਿਆਦਾ ਹੁੰਦੇ ਨੇ, how can I achieve?
ਵੀ how can achieve?
But Baba ji ਦੀ ਮਿਹਰਬਾਨੀ ਸੀ, ਮਾਤਾ ਰਾਣੀ ਦੀ ਮਿਹਰਬਾਨੀ ਸੀ ਕਿ ਮੈਂ ਧੀਰੇ ਧੀਰੇ ਕਰਕੇ ਇਹਨੂੰ ਮੈंने बढ़ाਇਆ, ਤਾਂ 100 ਸਾਲ ਤੋਂ ਬਹੁਤ ਪਹਿਲੇ ਹੀ 100 ਰੈਸਟੋਰੈਂਟ ਹੋ ਗਏ ਸੀ ਮੇਰੇ। ਐਂਡ ਉਹ ਅਬਰੋਡ ਸਾਡੇ ਰੈਸਟੋਰੈਂਟਸ, ਮਤਲਬ USA, Middle East, Africa, New Zealand, Maldives, Rome, ਸਭ ਚੱਲ ਰਹੇ ਨੇ।
ਅੰਦਰ ਤੁਸੀਂ ਪਹੁੰਚਦੇ ਹੋ ਰੈਸਟੋਰੈਂਟ ਦੇ ਤਾਂ ਸਿੱਧਾ ਤੁਸੀਂ 2024 ਦੇ ਵਿੱਚ ਪਹੁੰਚ ਜਾਂਦੇ ਹੋ। 1920 ਦੀ ਆਪਾਂ ਗੱਲ ਕਰੀਏ ਤੇ ਕਨਸੈਪਟ ਅੰਦਰ ਆ ਕੇ ਬਿਲਕੁਲ ਮਾਡਰਨ ਰੁੱਖ ਰੱਖੀ ਗਈ ਹੈ।
ਇਹੀ ਅਸੀਂ ਦੱਸਣਾ ਚਾਹੁੰਦੇ ਸੀ ਕਿ ਜਦ ਬਾਹਰ ਤੋਂ ਅੰਦਰ ਆ ਰਹੇ ਹੋ ਤਾਂ you are coming from 100 ਸਾਲ ਕੀ ਜੇ ਤੁਸੀਂ ਜਰਨੀ ਹੈਗੀ, ਉਹ ਤੁਸੀਂ ਬਾਹਰੋਂ ਤੇ ਅੰਦਰੋਂ ਦਿਖਾ ਰਹੇ ਹੋ ਕਿ ਤੁਸੀਂ 100 ਸਾਲ ਪਹਿਲੇ ਕਿੱਥੋਂ ਸੀ ਔਰ ਅੱਜ ਕਿੱਥੋਂ ਆ ਗਏ ਔਰ ਅੱਗੇ ਕਿੱਥੋਂ ਜਾਣਾ ਹੈ, ਉਹ ਬਾਹਰ ਦੱਸੇਗੀ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
This is a India Today award for ਸਾਨੂੰ ਬੈਸਟ ਆਫ ਬੈਸਟ ਰੈਸਟੋਰੈਂਟ, ਮਤਲਬ ਬੈਸਟ ਤੋਂ ਵੀ ਬੈਸਟ ਅਵਾਰਡ ਮਿਲਿਆ, ਸਰਵੋਤਮ ਤੋਂ ਵੀ ਸਰਵੋਤਮ।
ਬੈਸਟ, ਸਰਵੋਤਮ।
ਇਹ ਮੇਰੇ ਦਾਦਾ ਜੀ ਨੂੰ ਮਿਲਿਆ ਸੀ ਐਕਸਲੈਂਸ ਅਵਾਰਡ ਵਿੱਚ for Indian hospitality industry for as his contribution.
ਜੀ
फिर मेरे दादाजी को भी civil aviation and government award मिले for making tandoori chicken, butter chicken, dal makhani. तो वो सारे सारे हैं जो हमारी हिस्ट्री दिखाती है और जो मैंने किया, जैसे ही मेरे दादाजी।
ਜੀ ਜੀ ਜੀ। ਜਵਾਹਰ ਲਾਲ ਨਹਿਰੂ ਜੀ ਤੁਹਾਡੇ ਪੱਕੇ ਆਂਦੇ ਸ਼ੌਕੀਨ ਸੀ, ਖਾਣ ਪੀਣ ਦੇ ਆਉਂਦੇ ਸੀ। ਸੋ ਆਮ ਤੌਰ ਤੇ ਜਦੋਂ ਅਸੀਂ ਕਿਸੇ ਰੈਸਟੋਰੈਂਟ 'ਚ ਜਾਂਦੇ ਹਾਂ ਤਾਂ ਦੇਖਦੇ ਹਾਂ ਬੜੀ ਮਾਡਰਨ ਜਿਹੀ ਲੁੱਕ ਹੁੰਦੀ ਹੈ, ਪਰ ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਰੈਸਟੋਰੈਂਟ 'ਚ ਲੈ ਕੇ ਆਏ ਹਾਂ, ਤੁਸੀਂ ਅੰਦਰ ਵੜੋਗੇ ਤੁਹਾਨੂੰ ਲੱਗੇਗਾ ਸ਼ਾਇਦ ਅਸੀਂ 50, 70, 80 ਸਾਲ ਪਿੱਛੇ ਚਲੇ ਗਏ ਹਾਂ। ਭਾਵ 90s ਦਾ ਉਹ ਪੀਰੀਅਡ ਆ ਜਾਏਗਾ ਜੇ ਤੁਸੀਂ ਦੀਵਾਰਾਂ ਤੇ ਕਹੋਗੇ, ਕੈਮਰਾਮੈਨ ਕਹੋਗੇ ਕਿ ਤੁਹਾਨੂੰ ਦਿਖਾਣਗੇ ਝਲਕ ਮਾਰ ਕੇ, ਪੁਰਾਣੇ ਜਦੋਂ ਆਪਣੇ ਕੱਚੇ ਘਰ ਹੁੰਦੇ ਸੀ, ਕੱਚੀਆਂ ਦੁਕਾਨਾਂ ਹੁੰਦੀਆਂ ਸੀ, ਕੱਚੇ ਰੈਸਟੋਰੈਂਟ ਹੁੰਦੇ ਸੀ ਔਰ ਤੰਦੂਰ ਦਾ ਕਲਚਰ, ਤੰਦੂਰ ਦਾ ਕਲਚਰ ਸਾਡੀ ਫੂਡ ਲੈਗੇਸੀ ਦੇ ਵਿੱਚ ਬੜਾ ਮਹੱਤਵ ਰੱਖਦਾ ਹੈ। ਔਰ ਪੁਰਾਣੀਆਂ ਸੀਖਾਂ, ਤੰਦੂਰਾਂ 'ਚ ਤੁਸੀਂ ਸੀਖਾਂ ਵੀ ਜਾਂਦੀਆਂ ਦੇਖਦੇ ਹੋ, ਜਦੋਂ ਗਰਮ ਗਰਮ ਕਦੇ ਪਨੀਰ ਟਿੱਕਾ ਨਿਕਲਦਾ ਹੈ, ਕਦੇ ਤੰਦੂਰੀ ਚਿਕਨ ਨਿਕਲਦਾ ਹੈ, ਕਦੇ ਭੁੰਨਿਆ ਹੋਇਆ ਚਿਕਨ ਨਿਕਲਦਾ ਹੈ। ਇਹਨਾਂ ਸੀਖਾਂ ਦੇ ਸਹਾਰੇ ਉਹ ਤਿਆਰ ਹੁੰਦਾ ਸੀ ਅਜਿਹੇ ਤੰਦੂਰਾਂ ਦੇ ਵਿੱਚ। ਤੇ ਜਿਵੇਂ ਹੀ ਤੁਸੀਂ ਅੱਗੇ ਆਉਂਦੇ ਹੋ ਤੁਹਾਨੂੰ ਇਹ ਆਪਣੀ ਲੈਗੇਸੀ ਹੋਰ ਵੱਧਦੀ ਜਾਂਦੀ ਹੈ। ਦੀਵਾਰਾਂ 'ਤੇ ਤੁਸੀਂ ਦੇਖ ਰਹੇ ਹੋ ਵੀ ਇਹ ਗਾਰੇ ਦੀਆਂ ਕੰਧਾਂ ਸਿਰਫ ਤੁਹਾਨੂੰ ਆਪਣੀ ਪੁਰਾਤਨ ਸੰਸਕ੍ਰਿਤੀ ਹੈ, ਪੁਰਾਤਨ ਸੱਭਿਆਚਾਰ ਇਹ ਦਿਖਾ ਰਹੇ ਆ। ਸ਼ੁਰੂ ਕਿੱਥੋਂ ਹੁੰਦਾ? ਪਾਕਿਸਤਾਨ ਤੋਂ। ਪਾਕਿਸਤਾਨ ਤੋਂ ਹੁੰਦਾ ਹੋਇਆ ਸਾਡੇ ਦੇਸ਼ ਦੀ ਰਾਜਧਾਨੀ ਦਿੱਲੀ। ਦਿੱਲੀ ਦੇ ਵਿੱਚ ਵੀ ਜੇ ਆਪਾਂ ਕਰੀਏ ਤਾਂ ਸਾਰਾ ਜੇ ਪੀਰੀਅਡ ਮਿਲਾਈਏ ਤਾਂ ਤਕਰੀਬਨ 124 ਸਾਲ ਹੋ ਗਏ। 1920 ਤੋਂ ਦਾ ਆਗਾਜ਼ ਹੁੰਦਾ ਹੈ, 2020 ਤੋਂ ਬਾਅਦ ਆਂਦੇ ਆਂਦੇ 2024 ਆ ਗਿਆ ਹੈ। ਤੇ ਇਹ ਆਪਾਂ ਕਹੀਏ, ਅਕਸਰ ਕਹਿੰਦੇ ਹੁੰਦੇ ਨਾ, ਦਾਦਾ ਖਰੀਦੇ ਪੋਤਾ ਵਰਤੇ। ਇੱਕ ਦਾਦੇ ਨੇ ਸ਼ੁਰੂ ਕੀਤਾ ਸੀ ਇਹ ਸਿਲਸਿਲਾ ਤੇ ਅੱਗੇ ਉਹਨਾਂ ਦਾ ਪੁੱਤਰ, ਅੱਗੇ ਉਹਨਾਂ ਦਾ ਪੋਤਾ। ਪੋਤੇ ਦੀ ਵੀ ਠੀਕ ਠਾਕ ਉਮਰ ਹੋ ਚੁੱਕੀ ਹੈ ਔਰ ਸ਼ੈਫ ਦੇ ਵਿੱਚ ਉਹਨਾਂ ਦਾ ਇੱਕ ਚੰਗਾ ਨਾਮ ਆਂਦਾ, ਤੁਸੀਂ ਦੇਖੋਗੇ। ਤੇ ਇਹ ਵਿਰਾਸਤ ਜਿਹੜੀ ਸਹੇਜੀ ਹੋਈ ਹੈ, ਤਸਵੀਰਾਂ ਤੇ ਵੀ ਅਸੀਂ ਤੁਹਾਨੂੰ ਲੈ ਕੇ ਆ ਰਹੇ ਹਾਂ। ਇਹ ਉਹ ਸਾਰੀਆਂ ਤਸਵੀਰਾਂ ਨੇ ਜੋ ਮਾਣ ਮਿਲਦਾ ਹੈ। ਨਾਮ ਵੀ ਤੁਹਾਨੂੰ ਦੱਸਾਂਗੇ, ਆਪ ਦੱਸਣਗੇ ਇਹ, ਥੋੜਾ ਜਿਹਾ ਅਸੀਂ ਸਸਪੈਂਸ ਰੱਖ ਕੇ ਚੱਲ ਰਹੇ ਹਾਂ। ਤਸਵੀਰਾਂ ਤਾਂ ਦੇਖੋ ਵੀ ਕਿੱਡੀ ਵੱਡੀ ਕ੍ਰੈਡੀਬਿਲਟੀ ਹੋਏਗੀ ਇਹਨਾਂ ਦੀ ਖਾਣ ਪੀਣ ਦੇ ਸ਼ੌਕੀਨਾਂ ਲਈ, ਖਾਸ ਕਰ ਨਾਨ ਵੈਜ ਦੇ ਸ਼ੌਕੀਨਾਂ ਲਈ ਇਹ ਥਾਂ ਬੜੀ ਪਰਫੈਕਟ ਹੋਏਗੀ। ਔਰ ਕਿਹਨਾਂ ਨੇ ਸ਼ੁਰੂ ਕੀਤਾ, ਕਿਵੇਂ ਇਹ ਸਿਲਸਿਲਾ ਅੱਗੇ ਚੱਲਦਾ ਆਇਆ, ਅੱਜ ਜਿਹੜੇ ਜਿਹੜੇ ਸੰਭਾਲ ਰਹੇ ਨੇ, ਸਾਡੇ ਨਾਲ ਮੌਜੂਦ ਨੇ ਮਨੀਸ਼ ਗੁਜਰਾਲ, ਗੱਲਬਾਤ ਕਰਦੇ ਹਾਂ। ਸੋ ਮਨੀਸ਼ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਾਂ ਚੱਲ ਜਾਈਏ ਪਿੱਛੇ, ਜਦੋਂ ਤੁਹਾਡੇ ਪਿਤਾ ਜੀ, ਉਸ ਤੋਂ ਪਹਿਲਾਂ ਤੁਹਾਡੇ ਦਾਦਾ ਜੀ, ਤੁਹਾਡੇ ਪਿਤਾ ਜੀ ਦੇ ਫਾਦਰ ਜੀ, ਇਹ ਜਿਹੜੀ ਫੂਡ ਲੈਗੇਸੀ ਤੁਸੀਂ ਲੈ ਕੇ ਚੱਲੇ ਆ ਰਹੇ ਹੋ, ਉਹਨਾਂ ਨੇ ਸ਼ੁਰੂ ਕੀਤੀ ਸੀਗੀ।
ਦਾਦਾ ਜੀ। ਹਾਂਜੀ ਸਰ।
ਕਿਸ ਤਰ੍ਹਾਂ ਇਹ ਸਿਲਸਿਲਾ ਸ਼ੁਰੂ ਹੋਇਆ ਸੀ?
ਇਹ ਮੇਰੇ ਦਾਦਾ ਜੀ ਕੁੰਦਨ ਲਾਲ ਗੁਜਰਾਲ ਜੀ, ਇਹ इन्होंने 1920 ਚ ਮੋਤੀ ਮਹਿਲ ਬਣਾਇਆ ਸੀ ਪੇਸ਼ਾਵਰ, ਜਦ ਦੇ ਅਨਡਿਵਾਈਡਡ ਇੰਡੀਆ ਸੀ।
ਜੀ। Before partition.
ਹਾਂ, ਤੇ ਉਦੋਂ ਪਹਿਲੇ ਤੇ ਪੇਸ਼ਾਵਰ ਹੀ ਰਹਿੰਦੇ ਸੀ ਸਾਡੇ ਬਜ਼ੁਰਗਵਾਰ।
ਹੂੰ
ਉੱਥੋਂ ਦੇ ਜਦ ਇਹਨਾਂ ਨੇ ਸਟਾਰਟ ਕੀਤਾ, ਇਹ 12 ਸਾਲ ਦੇ ਥੇ ਤਦ ਇਹਨਾਂ ਦੇ ਮਾਤਾ ਪਿਤਾ ਜੀ ਗੁਜ਼ਰ ਗਏ ਸੀ ਤੇ ਮਾਤਾ ਜੀ ਨੂੰ ਇਹਨਾਂ ਨੂੰ ਸਪੋਰਟ ਕਰਨਾ ਸੀ ਤੇ ਇਹਨਾਂ ਨੇ ਇੱਕ ਢਾਬੇ 'ਚ ਕੰਮ ਕਰਨਾ ਸਟਾਰਟ ਕੀਤਾ as a small boy. ਫਿਰ ਉਹ ਕਰਦੇ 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 ਇਹਨਾਂ ਦਾ ਖਾਣੇ ਬਣਾਉਣੇ ਦਾ ਸ਼ੌਕ ਪੈਦਾ ਹੁੰਦਾ ਗਿਆ ਤੇ ਇਹਨਾਂ ਨੇ ਫਿਰ ਉਸੀ ਢਾਬੇ 'ਚ ਉਹਨੂੰ ਬਾਅਦ ਵਿੱਚ ਮੋਤੀ ਮਹਿਲ ਕਰਕੇ ਉਹਨੂੰ ਇਹਨਾਂ ਨੇ ਉੱਥੇ ਤੰਦੂਰੀ ਚਿਕਨ, butter chicken, ਦਾਲ ਮੱਖਣੀ ਦਾ ਅਵਿਸ਼ਕਾਰ ਕੀਤਾ ਤੇ ਇਹ ਬਹੁਤ ਮਸ਼ਹੂਰ ਹੋ ਗਏ। ਉੱਥੇ ਗੋਰੇ ਵੀ ਤੇ ਹਿੰਦੂ ਔਰ punjabi, ਮੁਸਲਮਾਨ ਸਭ ਉੱਥੇ ਖਾਣਾ ਖਾਣੇ ਆਉਣ ਲੱਗੇ ਤੇ ਪਪੂਲਰ ਹੋ ਗਿਆ। ਫਿਰ ਪਾਰਟੀਸ਼ਨ ਦੇ ਬਾਅਦ 1947 ਚ ਦਿੱਲੀ ਆਏ। ਦਿੱਲੀ ਆ ਕੇ ਇਹਨਾਂ ਨੇ ਪੁਰਾਣੀ ਦਿੱਲੀ 'ਚ ਉੱਥੇ ਮਸ਼ਹੂਰ ਹੋ ਚੁੱਕੇ ਥੇ ਤੇ ਇਹ ਪੈਸੇ ਵਾਲੇ ਵੀ ਹੋ ਚੁੱਕੇ ਸੀ ਤੇ ਇਹ ਹਵਾਈ ਜਹਾਜ਼ ਤੋਂ ਆਏ ਸੀ, ਜੋ ਮੈਨੂੰ ਬਤਾਉਂਦੇ ਸੀ। तो ਇੱਥੋਂ और वहाँ पे पॉपुलर हो गए लोगों को, जो पॉलिटिशियन थे, मेहरचंद खन्ना साहब, वो सब उनके जान पहचान थे, तो उन्होंने के माध्यम से उन्होंने ਪੁਰਾਣੀ ਦਿੱਲੀ 'ਚ ਦਰਿਆਗੰਜ 'ਚ ਰੈਸਟੋਰੈਂਟ ਪਾਇਆ। ਉੱਥੋਂ ਜਦ ਉਹ ਪਾਇਆ ਤੇ ਦਿੱਲੀ ਵਾਲਿਆਂ ਨੇ ਕਦੀ ਇਸ ਤਰ੍ਹਾਂ ਦਾ ਖਾਣਾ ਨਹੀਂ ਖਾਇਆ ਸੀ, because ਸਾਡਾ ਖਾਣਾ ਮੁਗਲਾਈ ਔਰ ਨਾਰਥ ਵੈਸਟ ਫਰੰਟੀਅਰ ਦਾ ਮਿਕਸਚਰ ਸੀ।
ਉਹ ਜ਼ਾਇਕਾ ਮਿਲਿਆ ਨਹੀਂ ਸੀ ਦਿੱਲੀ ਨੂੰ ਕਦੀ।
ਉੱਥੋਂ ਨਹੀਂ ਮਿਲਿਆ ਸੀ। ਦਿੱਲੀ 'ਚ ਕਾਇਸਥ, ਮੁਸਲਮਾਨ ਐਂਡ ਐਂਗਲੋ ਇੰਡੀਅਨ ਕਮਿਊਨਿਟੀ ਹੁੰਦੀ ਸੀ ਛੋਟੀ, तो ਉਹਨਾਂ ਨੇ ਆਪਣੇ ਹੀ ਖਾਣੇ ਖਾਏ ਸੀ।
ਹੂੰ
ਉਹਨਾਂ ਨੇ butter chicken, ਤੰਦੂਰੀ ਚਿਕਨ ਖਾਏ ਨਹੀਂ ਸੀ। ਉਹ ਇਤਨਾ ਪਪੂਲਰ ਹੈ, ਪਪੂਲਰ ਹੋਤੇ ਹੁੰਦੇ ਨਹਿਰੂ ਜੀ ਤੱਕ ਬਾਤ ਪਹੁੰਚੀ, ਮੇਹਰਚੰਦ ਖੰਨਾ ਜੀ ਦੇ ਤਰਫੋਂ। ਤੇ ਉਹਨਾਂ ਨੇ ਜਦ ਤੰਦੂਰੀ ਚਿਕਨ ਖਾਇਆ ਤਾਂ ਉਹਨਾਂ ਨੂੰ ਬੜਾ ਪਸੰਦ ਆਇਆ। ਜਦ ਪਸੰਦ ਆਇਆ ਤਾਂ ਉਹਨਾਂ ਨੇ ਫਿਰ ਸਟੇਟ ਗੈਸਟ ਵਗੈਰਾ ਬੁਲਾਉਣ ਸਟਾਰਟ ਕਰ ਦਿੱਤੇ ਉੱਥੇ ਐਂਡ ਉਹ ਇੱਕ ਗਲੋਬਲ ਬ੍ਰਾਂਡ ਬਣ ਗਿਆ। ਜਦੋਂ ਜੈਕਲਿਨ ਕੈਨੇਡੀ ਆਈ, ਸ਼ਾਹ ਆਫ ਇਰਾਨ ਆਇਆ, ਰਸ਼ੀਅਨ ਪ੍ਰਾਈਮ ਮਿਨਿਸਟਰ ਆਇਆ, ਪ੍ਰੈਜ਼ੀਡੈਂਟ ਆਇਆ, ਤੇ ਉਹ ਕਰਦੇ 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 ਇੱਕ ਇਹ ਕਾਫੀ ਪਪੂਲਰ ਹੋ ਗਿਆ। ਹਾਲਾਂਕਿ 1960 ਜਾਂ, I don't know the exact year, Russia ਜੋ ਜੀ ਆਇਰਨ ਕੰਟਰੀ ਹੁੰਦੀ ਸੀ, ਉਹਨਾਂ ਨੇ ਮੇਰੇ ਗ੍ਰੈਂਡਫਾਦਰ ਕੁੰਦਨ ਲਾਲ ਜੀ को बुलाया, ਕਿਉਂਕਿ ਇਹ ਸ਼ੈਫ ਵੀ ਸੀ। ਉਹ ਤੋਂ ਉਧਰ ਇੱਕ ਮਹੀਨੇ ਵਾਸਤੇ ਉਹਨਾਂ ਨੇ ਮੋਤੀ ਮਹਿਲ ਰੈਸਟੋਰੈਂਟ ਪਾਇਆ, तो ਉਸ ਟਾਈਪ ਕੀ ਰੀਚ ਹੋ ਗਈ ਸੀ ਮੋਤੀ ਮਹਿਲ ਦੀ। ਤਾਂ ਉਸ ਤੋਂ ਬਾਅਦ ਫਿਰ ਅਸੀਂ ਉਹਨਾਂ ਨੂੰ ਰੈਸਟੋਰੈਂਟ ਨੂੰ ਬਣਾਉਣਾ ਸਟਾਰਟ ਕੀਤਾ। ਮੈਂ ਸ਼ੈਫ ਹਾਂ, ਮੈंने ਟ੍ਰੇਨਿੰਗ ਲਿੱਤੀ ਆਪਣੇ ਦਾਦਾ ਜੀ ਕੋਲੋਂ, ਆਪਣੇ ਫਾਦਰ ਕੋਲੋਂ। ਤੋਂ ਉਹਦੇ ਬਾਅਦ ਫਿਰ ਜਦ ਮੈਂ ਪੜ੍ਹ ਪੁੜ੍ਹ ਕੇ ਤਿਆਰ ਹੋ ਗਿਆ ਤੇ ਮੈंने ਸਟਾਰਟ ਕੀਤਾ ਕਿ ਇਸ ਚੇਨ ਨੂੰ ਕਿਸ ਤਰ੍ਹਾਂ ਬੜਾਇਆ ਜਾਏ। ਤੇ ਫਿਰ ਮੈंने ਫਰੈਂਚਾਈਜ਼ਿੰਗ ਸਟਾਰਟ ਕੀਤੀ ਕਿ ਵੀ ਲੈਗੇਸੀ ਵੀ ਮੇਨਟੇਨ ਕਰਨੀ ਹੈ ਐਂਡ ਬੜਾਣਾ ਵੀ ਹੈ ਔਰ ਕੰਸਿਸਟੈਂਸੀ ਐਂਡ ਕੁਆਲਿਟੀ we maintain ਕਰਨੀ ਹੈ। ਕਿਉਂਕਿ ਮੈਂ ਸ਼ੈਫ ਸੀ ਤੇ ਮੈਂ ਇਹ ਸਭ ਕਰ ਪਾਇਆ, ਬੈਕ ਐਂਡ ਟੀਮ ਬਣਾਈ।
ਅੱਛਾ, ਇੱਕ ਜ਼ਿਹਨ 'ਚ ਸਵਾਲ ਆ ਰਿਹਾ ਹੈ, ਆਪਾਂ ਕਹੀਏ ਇੱਕ ਕਿਸਮ ਦਾ ਇਨਵੈਂਟਰ ਸੀ ਤੁਹਾਡੇ ਦਾਦਾ ਜੀ butter chicken, ਤੰਦੂਰੀ ਚਿਕਨ, ਦਾਲ ਮੱਖਣੀ ਦੇ। ਦਾਦਾ ਵੀ ਸ਼ੈਫ, ਪੋਤਾ ਵੀ ਸ਼ੈਫ। ਤੁਹਾਡੇ ਪਿਤਾ ਜੀ ਗਏ ਸੀ ਸ਼ੈਫ ਵਾਲੀ ਲਾਈਨ 'ਚ
<laughs> ਮੇਰਾ ਪਿਤਾ ਜੀ ਬਿਲਕੁਲ ਬਣਾ ਨਹੀਂ, ਬਿਜ਼ਨਸਮੈਨ ਸੀ, ਬਟ ਉਹਨਾਂ ਨੂੰ ਸਭ ਆਂਦਾ ਸੀ because training ਤੋਂ ਲੈਣ ਪੈਂਦੀ ਸੀ।
ਕਿ ਉਹਨਾਂ ਨੇ ਰੈਸਟੋਰੈਂਟ ਹੀ ਸੰਭਾਲਿਆ?
ਬਟ ਅਨਫੋਰਚੂਨੇਟਲੀ ਮੇਰੇ ਪਿਤਾ ਜੀ ਦਾ ਦੇਹਾਂਤ ਹੋ ਗਿਆ ਤੇ ਜਦ ਉਹ 51 52 ਇਅਰਸ ਸੀ, ਉਹਨਾਂ ਨੂੰ ਬੋਨ ਕੈਂਸਰ ਹੋ ਗਿਆ ਸੀ, ਤਾਂ ਉਹ ਜ਼ਿਆਦਾ ਨਹੀਂ ਬੜ ਪਾਏ, ਇਨ ਦਾ ਸੈਂਸ ਕਿ ਜਲਦੀ ਚਲੇ ਗਏ। ਬਟ ਉਹਨਾਂ ਨੂੰ ਸਭ ਕੁਝ ਆਂਦਾ ਸੀ। ਜਦ ਅਮਰੀਕਾ ਵਗੈਰਾ ਜਾਂਦੇ ਸੀ ਅਸੀਂ ਵਹਾਂ, ਉਹ ਉਹਨਾਂ ਦੇ ਡ੍ਰੀਮ ਸੀ ਅਮਰੀਕਾ ਰੈਸਟੋਰੈਂਟ ਖੋਲ੍ਹਣਾ, ਤਾਂ ਉਹ ਉਹਨਾਂ ਨੂੰ ਤੰਦੂਰੀ ਚਿਕਨ ਵਗੈਰਾ ਸਭ ਟ੍ਰੇਨਿੰਗ ਸੀ ਬਣਾਉਣ ਦੀ, because ਜਦ ਤੱਕ ਤੁਸੀਂ ਆਪਣਾ ਟ੍ਰੇਡ ਨਹੀਂ ਜਾਣੋਗੇ, ਉਸ ਤਰ੍ਹਾਂ ਕਿਸ ਤਰ੍ਹਾਂ ਤੁਸੀਂ ਉਹਨੂੰ ਬੜਾਓਗੇ?
ਅੱਗੇ ਚੱਲਦੇ ਹਾਂ। ਬਿਲਕੁਲ। ਸੋ ਮਨੀਸ਼, ਆਪਾਂ ਜੇ ਹੋਰ ਦੇਖੀਏ, ਜਿਹੜੀ ਇਹ ਆਪਾਂ ਕਿਸਮ ਦੀ ਕਹੀਏ ਪੇਸ਼ਾਵਰ ਤੋਂ ਆਪਣੀ ਸ਼ੁਰੂਆਤ ਹੁੰਦੀ ਹੈ, ਹਨਾ? ਉਸ ਤੋਂ ਬਾਅਦ ਆਪਾਂ ਇੰਡੀਆ ਆ ਜਾਂਦੇ ਹਾਂ ਤੇ ਇੰਡੀਆ ਤੋਂ USA, UK, Saudi Arabia, UAE, ਇੰਨਾ ਆਪਾਂ ਐਕਸਪੈਂਡ ਕਰ ਰਹੇ ਹਾਂ ਜਾਂ ਹੋਰ ਅੱਗੇ ਆਪਣੇ ਪਲਾਨ ਫਰਦਰ ਚੱਲ ਰਹੇ ਨੇ?
ਜਦ ਮੈਂ ਰੈਸਟੋਰੈਂਟ ਲਾਈਨ 'ਚ ਆਇਆ ਤੇ ਮੇਰਾ ਇੱਕ ਡ੍ਰੀਮ ਸੀ ਕਿ ਮੈਂ ਇਹਨੂੰ 100 ਸਾਲ ਤੋਂ ਪਹਿਲੇ 100 ਰੈਸਟੋਰੈਂਟ ਬਣਾਵਾਂ।
ਠੀਕ ਹੈ,
ਉਹ ਮੈਨੂੰ ਡ੍ਰੀਮ ਲੱਗਦਾ ਸੀ, ਤਾਂ ਜਦ ਮੈਂ ਸਟਾਰਟ ਕੀਤਾ ਸੀ, 100 ਰੈਸਟੋਰੈਂਟ ਬਹੁਤ ਜ਼ਿਆਦਾ ਹੁੰਦੇ ਨੇ, how can I achieve?
ਵੀ how can achieve?
But Baba ji ਦੀ ਮਿਹਰਬਾਨੀ ਸੀ, ਮਾਤਾ ਰਾਣੀ ਦੀ ਮਿਹਰਬਾਨੀ ਸੀ ਕਿ ਮੈਂ ਧੀਰੇ ਧੀਰੇ ਕਰਕੇ ਇਹਨੂੰ ਮੈंने ਬੜਾਇਆ, ਤਾਂ 100 ਸਾਲ ਤੋਂ ਬਹੁਤ ਪਹਿਲੇ ਹੀ 100 ਰੈਸਟੋਰੈਂਟ ਹੋ ਗਏ ਸੀ ਮੇਰੇ। ਔਰ ਮੇਰਾ ਡ੍ਰੀਮ ਸੀ ਕਿ ਵੀ ਮੋਤੀ ਮਹਿਲ ਲੋਕ ਆਉਂਦੇ ਨੇ ਦਿੱਲੀ ਖਾਣੇ, ਤਾਂ ਮੈਂ ਚਾਹੁੰਦਾ ਸੀ ਕਿ ਮੋਤੀ ਮਹਿਲ ਹੀ ਕਿਉਂ ਉਹਨਾਂ ਦੇ ਘਰ ਚਲੇ ਜਾਏ, ਤਾਂ ਕਿ ਉਹਨਾਂ ਨੂੰ ਉਹੀ ਖਾਣਾ ਆਪ ਘਰ ਬੈਠੇ ਮਿਲੇ।
ਘਰ ਬੈਠੇ ਮਿਲੇ।
ਤਾਂ ਉਹ ਮੇਰਾ dream C to get the good quality consistency food in your home, and ਤੋ ਉਹ ਬਾਬਾ ਜੀ ਨੇ ਮੈਨੂੰ ਮਿਹਰ ਕੀਤੀ ਤਾਂ ਮੈਂ ਕਰ ਪਾਇਆ। ਐਂਡ ਉਹ ਅਬਰੋਡ ਸਾਡੇ ਰੈਸਟੋਰੈਂਟਸ, ਮਤਲਬ USA, Middle East, Africa, New Zealand, Maldives, Rome, ਸਭ ਚੱਲ ਰਹੇ ਨੇ ਤੇ ਕੋਸ਼ਿਸ਼ ਕਰ ਰਹੇ ਹਾਂ ਕਿ ਜਿੰਨਾ बढ़ा ਸਕਾਂ बढ़ाते जाऊँ, जितना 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 कम होगा।
ਰੋਮ ਵਗੈਰਾ।
तो मेरा ड्रीम है कि मतलब इसको और बढ़ाया जाए, इसको और इंटरनेशनल क्लेम दिलाई जाए और हर जगह ये हर सिटी में इंटरनेशनल भी हो।
ਫੂਡ ਲਵਰਸ ਬਾਰੇ ਚੰਡੀਗੜ੍ਹ ਦੇ ਵਿੱਚ ਕੀ ਕਹਿੰਦੇ ਹੋ ਤੁਸੀਂ?
ਚੰਡੀਗੜ੍ਹ ਦਿਲ ਖੁਸ਼ ਲੋਕਾਂ ਦਾ ਹੈ, ਉਹ ਲਵਰ ਵੀ ਹਨ, ਫੂਡ ਲਵਰ ਸਭ ਤੋਂ ਬਹੁਤ ਜ਼ਿਆਦਾ ਨੇ। And Chandigarh is a very ਮੇਰੀ ਕਲੋਜ਼ ਸਿਟੀ ਹੈ, because ਇੱਕ ਤਾਂ ਇੰਨੀ ਚੰਗੀ, ਇੰਨੀ ਸੋਹਣੀ ਸਿਟੀ ਹੈਗੀ, ਸੋਹਣੇ ਲੋਕਾਂ ਵਾਸਤੇ ਸੋਹਣੀ ਸਿਟੀ ਤੇ ਸੋਹਣਾ ਖਾਣਾ, ਤੇ ਮੇਰਾ ਇਹ
ਇਹ ਇੱਕ ਤੁਸੀਂ ਜਿਹੜਾ ਰੱਖਿਆ, ਆਪਾਂ ਦੇਖੀਏ ਸੈਟਅਪ ਜਿਹੜਾ ਤੁਸੀਂ ਇੱਥੇ ਦਿਖਾਇਆ, ਜੋ ਆਪਣੀ ਲੈਗੇਸੀ ਚੱਲੀ ਆ ਰਹੀ ਸੀਗੀ, ਇਹ 90s 'ਚ ਆਪਾਂ ਘੁੰਮ ਰਹੇ ਹਾਂ, ਅੱਗੇ ਜਾ ਕੇ ਸ਼ਾਇਦ ਕੁਝ ਦੌਰ ਚੇਂਜ ਵੀ ਹੋਏਗਾ, ਉਹਦੇ ਬਾਰੇ ਥੋੜਾ ਆਪਾਂ ਦੇਖਦੇ ਹਾਂ। ਅੱਛਾ, ਇਹ ਤੰਦੂਰ ਵਗੈਰਾ ਰੱਖਣ ਦਾ ਕਨਸੈਪਟ?
ਤੰਦੂਰ ਦਾ ਰੱਖਣ ਦਾ ਕਨਸੈਪਟ ਸੀ ਕਿ ਮੇਰੇ ਦਾਦਾ ਜੀ ਨੇ ਹੀ ਤੰਦੂਰੀ ਚਿਕਨ ਦਾ ਬਣਾਇਆ ਸੀ। ਪਹਿਲੇ ਤੰਦੂਰ ਰੈਸਟੋਰੈਂਟ ਵਿੱਚ ਯੂਜ਼ ਨਹੀਂ ਹੁੰਦਾ ਤੇ ਜ਼ਿਆਦਾ ਰੈਸਟੋਰੈਂਟ ਹੁੰਦੇ ਹੀ ਨਹੀਂ ਸੀ ਜ਼ਿਆਦਾ, ਤੇ ਇਹ ਸਾਂਝਾ ਚੂਲਾ ਬੰਦਾ ਵਾਕਨ ਹੁੰਦਾ ਸੀ, ਜਿਸਮੇਂ ਕਮਿਊਨਿਟੀ में ਲੇਡੀਜ਼ ਜਾ ਕੇ ਆਪਣਾ ਆਟਾ ਮੈਦਾ ਲਿਆ ਕੇ ਨਾਨ ਪਰਾਂਠੇ ਬਣਾਉਂਦੀ ਸੀ। तो जब तंदूरी चिकन बनाया और रेवोल्यूशनाइज किया इंडियन खाने को, तंदूरी खाने को, तो तंदूर एक रेस्टोरेंट का इंटीग्रल हिस्सा बन गया। वो हम बताना चाहते हैं कि मोती महल और तंदूर की क्या कनेक्शन है।
ਬਿਲਕੁਲ ਠੀਕ ਹੈ, ਬਿਲਕੁਲ। ਇਹ 90s 'ਚ ਆਪਾਂ ਘੁੰਮ ਰਹੇ ਹਾਂ ਤੇ ਜਿਵੇਂ ਹੀ ਤੁਸੀਂ ਇਹ ਦਰਵਾਜ਼ਾ ਖੋਲ੍ਹਦੇ ਹੋ, ਅੰਦਰ ਤੁਸੀਂ ਪਹੁੰਚਦੇ ਹੋ ਰੈਸਟੋਰੈਂਟ ਦੇ, ਤਾਂ ਸਿੱਧਾ ਤੁਸੀਂ 2024 ਦੇ ਵਿੱਚ ਪਹੁੰਚ ਜਾਂਦੇ ਹੋ। 1920 ਦੀ ਆਪਾਂ ਗੱਲ ਕਰੀਏ ਤੇ ਕਨਸੈਪਟ ਅੰਦਰ ਆ ਕੇ ਬਿਲਕੁਲ ਮਾਡਰਨ ਰੁਖ ਰੱਖੀ ਗਈ ਹੈ।
ਇਹੀ ਅਸੀਂ ਦੱਸਣਾ ਚਾਹੁੰਦੇ ਸੀ ਕਿ ਜਦ ਬਾਹਰ ਤੋਂ ਅੰਦਰ ਆ ਰਹੇ ਹੋ ਤਾਂ you are coming from 100 ਸਾਲ ਕੀ ਜੇ ਤੁਸੀਂ ਜਰਨੀ ਹੈਗੀ, ਉਹ ਤੁਸੀਂ ਬਾਹਰੋਂ ਤੇ ਅੰਦਰੋਂ ਦਿਖਾ ਰਹੇ ਹੋ ਕਿ ਤੁਸੀਂ 100 ਸਾਲ ਪਹਿਲੇ ਕਿੱਥੋਂ ਸੀ ਔਰ ਅੱਜ ਕਿੱਥੋਂ ਆ ਗਏ ਔਰ ਅੱਗੇ ਕਿੱਥੋਂ ਜਾਣਾ ਹੈ।
ਬਿਲਕੁਲ ਠੀਕ।
ਉਹ ਬਾਹਰ ਦੱਸੇਗੀ। तो ये लेगेसी दिखा रहे हैं कि हमने अपने आप को कैसे अडेप्ट किया, हमने अपने आप को कैसे इतना रेलेवेंट रखा आज की डेट में कि आजकल ਦੀ ਨਈ ਪੀੜ੍ਹੀ ਵੀ ਇਹਨੂੰ ਉਸੀ ਸ਼ੌਕ, ਉਸੀ ਪੈਸ਼ਨ ਸੇ ਖਾਏ।
ਬਿਲਕੁਲ, ਇਹ ਤਸਵੀਰਾਂ ਵੀ ਤੁਹਾਡੀਆਂ ਸਫਲਤਾ ਦੀ ਕਹਾਣੀ ਜਿਹੜੀ ਹੈਗੀ ਹੈ, ਸਕਸੈਸ ਸਟੋਰੀ ਸ਼ਾਇਦ ਬਿਆਨ ਕਰ ਰਹੀਆਂ ਨੇ।
ਹਾਂਜੀ, ਬਿਲਕੁਲ ਜੀ। ਤੇ this is India Today award for ਸਾਨੂੰ ਬੈਸਟ ਆਫ ਬੈਸਟ ਰੈਸਟੋਰੈਂਟ, ਮਤਲਬ ਬੈਸਟ ਤੋਂ ਵੀ ਬੈਸਟ ਅਵਾਰਡ ਮਿਲਿਆ, ਸਰਵੋਤਮ ਤੋਂ ਵੀ ਸਰਵੋਤਮ। ਇਹ ਮੇਰੇ ਦਾਦਾ ਜੀ ਨੂੰ ਮਿਲਿਆ ਸੀ ਐਕਸਲੈਂਸ ਅਵਾਰਡ ਵਿੱਚ for Indian hospitality industry for as his contribution.
ਜੀ।
फिर मेरे दादाजी को भी civil aviation and government award मिले for making tandoori chicken, butter chicken, dal makhani. तो वो सारे सारे हैं जो हमारी हिस्ट्री दिखाती है और जो मैंने किया, जैसे ही मेरे
ਜਵਾਹਰ ਲਾਲ ਨਹਿਰੂ ਜੀ ਤੁਹਾਡੇ ਪੱਕੇ ਆਂਦੇ ਸ਼ੌਕੀਨ ਸੀ, ਖਾਣ ਪੀਣ ਦੇ ਆਉਂਦੇ ਸੀ?
सारी Gandhi family, even वो तो जब स्टार्ट हुआ तो उनको बहुत पसंद आया, आज भी उनको बहुत पसंद आता है।
Gandhi family.
जेटली साहब को बहुत पसंद आता था खाना, वो मेरे बड़े क्लोज थे। वो उन्होंने मेरी पहली बुक जो मोती महल तंदूरी ट्रेल, जो मैंने पहली किताब लिखी थी, अब मेरी 5 किताबें लिख चुका हूँ, वो भी उन्होंने आविष्कार किया। उनका जो घर था वो बिल्कुल हमारे मोती महल जीके, जो हमारा आइकॉनिक रेस्टोरेंट है दिल्ली में, उसके पीछे था, तो वो बहुत शौकीन से खाते थे। तो काफ़ी लोग, पॉलिटिशियंस भी, ये आपके एक्टर्स भी, मीडिया पीपल भी आते रहते हैं, because एक लेगेसी है, वो सब टेस्ट करना चाहते हैं। बट हमारे लिए सभी A1, सभी प्रीमियर लोग हैं, चाहे कोई पॉलिटिशियन हो, चाहे कोई एक्टर हो या नॉर्मल आदमी हो, सब हमारे लिए भगवान है।
ਜੀ, ਸੋ ਤੁਸੀਂ ਖੁਦ ਵੀ ਸ਼ੈਫ ਹੈਗੇ ਹੋ, ਤਾਂ ਚੰਡੀਗੜ੍ਹ ਦੇ ਲੋਕਾਂ ਨੂੰ ਤੁਹਾਡੇ ਬਣਾਏ ਹੱਥਾਂ ਦਾ ਖਾਣਾ ਖਾਣ ਨੂੰ ਮਿਲੇਗਾ? ਤੁਸੀਂ ਆਪ ਆ ਕੇ ਬਣਾਇਆ ਕਰੋਗੇ?
ਜੀ, ਮੈਂ ਦੱਸਿਆ ਸੀ ਕਿ ਮੈਂ ਜ਼ਰੂਰ ਆਉਂਗਾ, ਪਰ ਵੀਲ have, ਅਸੀਂ ਉਹ ਕਰਾਂਗੇ culinary meet, culinary events, ਤੇ ਮੈਂ ਜ਼ਰੂਰ ਆਵਾਂਗਾ। ਮੈਂ I will interact with people and ਜਿੰਨਾ ਵੀ ਮੈਂ ਆ ਸਕੂੰਗਾ, ਮੈਂ ਜ਼ਰੂਰ ਆ ਕੇ ਇੰਟਰੈਕਟ ਕਰੂੰਗਾ ਲੋਕਾਂ
ਬਿਲਕੁਲ ਠੀਕ ਹੈ। ਸੋ ਮਨੀਸ਼ ਗੁਜਰਾਲ ਉਹਨਾਂ ਨਾਲ ਗੱਲਬਾਤ ਸਾਡੀ ਚੱਲ ਰਹੀ ਸੀਗੀ। ਇਹ ਰੈਸਟੋਰੈਂਟ ਮੋਤੀ ਮਹਿਲ ਡੀਲਕਸ ਜੋ ਇਹਨਾਂ ਨੇ ਗੱਲਬਾਤ ਰਾਹੀਂ ਆਪਣੇ ਕਈਏ ਬਜ਼ੁਰਗਾਂ ਵੱਲੋਂ ਸ਼ੁਰੂ ਕੀਤੀ, 124 ਸਾਲ ਦੀ ਜਰਨੀ ਪਾਕਿਸਤਾਨ ਤੋਂ ਸ਼ੁਰੂ ਹੁੰਦੀ ਹੈ, ਦਿੱਲੀ ਹੁੰਦੇ ਹੋਏ ਚੰਡੀਗੜ੍ਹ ਤੱਕ ਪਹੁੰਚੀ ਹੈ, ਦੁਨੀਆ ਭਰ 'ਚ ਪਹੁੰਚ ਚੁੱਕੀ ਹੈ। 100 ਰੈਸਟੋਰੈਂਟ ਜਿਹੜੇ ਚੱਲਦੇ ਪਏ ਨੇ, ਤਾਂ ਕਿਤੇ ਨਾ ਕਿਤੇ ਖਾਸ ਕਰ ਜਿਹੜੇ ਨਾਨ ਵੈਜ ਦੇ ਸ਼ੌਕੀਨ ਨੇ, ਮਾਸਾਹਾਰੀ ਭੋਜਨ ਦੇ ਸ਼ੌਕੀਨ ਨੇ, ਜਦੋਂ ਕਹਿੰਦੇ ਮੁਰਗਾ ਬਣਿਆ ਹੋਵੇ, ਤਿਆਰ ਹੋਵੇ, ਉੱਪਰ ਮੱਖਣ ਲੱਗਿਆ ਹੋਵੇ, butter chicken, ਤੰਦੂਰੀ ਚਿਕਨ, ਤੰਦੂਰ 'ਚ ਜਦੋਂ ਮੁਰਗਾ ਭੁੰਨ ਕੇ ਤੁਹਾਨੂੰ ਸਾਹਮਣੇ ਤੁਹਾਡੇ ਪਰੋਸਿਆ ਜਾਵੇ ਤਾਂ ਉਹ ਵੀ ਜਿਹੜਾ ਸਵਾਦ ਹੁੰਦਾ ਹੈ, ਤੇ ਦਾਲ ਮੱਖਣੀ ਵੈਜ ਵਾਲਿਆਂ ਲਈ, ਸ਼ਾਕਾਹਾਰ ਲਈ ਸਭ ਤੋਂ ਸਰਵੋਤਮ ਜਿਹੜਾ ਹੈਗਾ ਡਾਈਟ ਗਿਣੀ ਗਈ ਹੈ। ਸਾਰੇ ਤੁਹਾਨੂੰ ਸਵਾਦ ਖਾਣ ਪੀਣ ਦੇ ਸ਼ੌਕੀਨਾਂ ਨੂੰ ਇੱਥੇ ਇਹ ਮਿਲਣਗੇ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।